ਜੀ ਸਾਰਿਆਂ ਨੂੰ ਜੈ ਮਸੀਹ ਦੀ। ਤੇ ਤਿਆਰੀਆਂ ਹੋ ਰਹੀਆਂ ਆਪਣੇ ਕਰੂਸਡ ਦੀਆਂ, ਬਠਿੰਡੇ ਦੀਆਂ। ਸਾਰੀ ਕਵਰਿੰਗ ਹੋ ਗਈ ਹੈ ਤੇ ਬਾਕੀ ਬੈਰੀਕੇਡ ਲੱਗ ਗਿਆ। ਖੁਦਾ ਦੀ ਪ੍ਰੈਜ਼ੈਂਸ, ਪਰਮੇਸ਼ਰ ਦੇ ਦਾਸ ਔਰ ਦਾਸੀ Ankur Narula ਮਿਨਿਸਟਰੀ ਬਠਿੰਡੇ ਦੇ ਵਿੱਚ ਖਾਸ ਇੱਕ ਮੈਸੇਜ ਲਈ ਆ ਰਹੇ ਆ, ਬਿਗ ਬੇਦਾਰੀ ਦੇ ਲਈ, ਬਿਗ ਗੁੱਡ ਨਿਊਜ਼ ਦੇ ਲਈ। ਦੇਖੋ, ਤਿਆਰੀਆਂ ਫੁੱਲ ਚੱਲ ਰਹੀਆਂ ਹੈਗੀਆਂ ਤੇ ਬਾਕੀ ਤੁਹਾਨੂੰ ਖੁਦਾਵੰਦ ਬਲੈਸ ਕਰੇ ਸਭ ਨੂੰ। God bless you.
ਕਮਾਲਾਂ ਹਾਲੇਲੂਇਆ, ਕਮਾਲਾਂ ਪੈਣਗੀਆਂ, ਕਮਾਲਾਂ ਪੈਣਗੀਆਂ, ਕਮਾਲਾਂ ਪੈਣਗੀਆਂ, ਕਮਾਲਾਂ ਪੈਣਗੀਆਂ। ਆਓ ਸਾਰੇ ਚੱਲੀਏ ਖੁਦਾਵੰਦ ਦੇ ਘਰ, ਦੁੱਖ ਤੁਹਾਡੇ ਟੁੱਟਣੇ ਨੇ ਯਸੂ ਜੀ ਦੇ ਦਰ। ਆਓ ਸਾਰੇ ਚੱਲੀਏ ਖੁਦਾਵੰਦ ਦੇ ਘਰ, ਦੁੱਖ ਤੁਹਾਡੇ ਟੁੱਟਣੇ ਨੇ ਯਸੂ ਜੀ ਦੇ ਦਰ। ਵੱਡੇ ਵੱਡੇ ਕੰਮ ਹੁੰਦੇ ਯਸੂ ਦੀ ਹਜ਼ੂਰੀ ਵਿੱਚ, ਵੱਡੇ ਵੱਡੇ ਕੰਮ।